ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸ਼੍ਰੀ ਗੁਰੂ ਰਾਮਦਾਸ ਕੋਚਿੰਗ ਸੈਂਟਰ ਦੇ YouTube channel ਉੱਪਰ। ਦੋਸਤੋ, ਅੱਜ ਮੈਂ ਤੁਹਾਨੂੰ ਜੋ ਵੀਡੀਓ ਹੈ ਵੈਕੈਂਸੀਜ਼ ਜੋ ਆਊਟ ਹੋਣ ਵਾਲੀਆਂ ਹਨ ਉਹਨਾਂ ਬਾਰੇ ਦੱਸਾਂਗਾ ਦੋਸਤੋ, ਜੋ ਕਿ ਬਹੁਤ ਹੀ ਜ਼ਿਆਦਾ ਤੁਹਾਡੇ ਲਈ ਇੰਪੋਰਟੈਂਟ ਹੈ, ਕਿਉਂਕਿ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰ ਰਹੇ ਹੋ ਅਤੇ ਐਗਜ਼ਾਮ ਦੀ ਤਿਆਰੀ ਤਾਂ ਹੀ ਹੁੰਦੀ ਹੈ ਜੇਕਰ ਅੱਗੇ ਪੋਸਟਾਂ ਆਉਣ, ਤਾਂ ਹੀ ਸਾਨੂੰ ਕੀ ਹੈ ਮੋਟੀਵੇਸ਼ਨ ਮਿਲਦੀ ਹੈ, ਉਹਨਾਂ ਨੂੰ ਦੇਖ ਕੇ ਹੀ ਅਸੀਂ ਤਿਆਰੀ ਕਰਦੇ ਹਾਂ। ਤਾਂ ਦੋਸਤੋ, ਤੁਹਾਨੂੰ ਮੈਂ ਦੱਸ ਦੇਵਾਂ ਕਿ ਕਲਰਕ ਦੀਆਂ ਅੱਠ ਸੌ ਪਲੱਸ ਪੋਸਟਾਂ ਆਉਣੀਆਂ ਹਨ ਅਤੇ E T T Punjab police patwari V D O clerk ਦੀਆਂ ਪੋਸਟਾਂ ਇਸ ਤੋਂ ਅੱਗੇ ਆਉਣੀਆਂ ਹਨ। ਕਦੋਂ ਆਉਣੀਆਂ ਹਨ ਤਾਂ ਉਹ ਵੀ ਤੁਹਾਨੂੰ ਦੱਸਾਂਗਾ ਅਤੇ ਕਿੰਨੀਆਂ ਕਿੰਨੀਆਂ ਪੋਸਟਾਂ ਆਉਣੀਆਂ ਹਨ ਇਹ ਵੀ ਤੁਹਾਨੂੰ ਦੱਸਾਂਗਾ। ਉਸ ਤੋਂ ਪਹਿਲਾਂ ਦੋਸਤੋ, ਤੁਹਾਨੂੰ ਮੈਂ ਦੱਸ ਦੇਵਾਂ ਕਿ ਜੇਕਰ ਤੁਸੀਂ ਚੈਨਲ ਤੇ ਨਿਊ ਵੀਵਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਨਾਲ ਬੈਲ ਆਈਕਨ ਨੂੰ ਪ੍ਰੈਸ ਕਰ ਲਵੋ, ਤਾਂ ਜੋ ਜੋ ਵੀ ਨਿਊ ਪੋਸਟ ਆਵੇਗੀ ਉਸ ਬਾਰੇ ਮੈਂ ਤੁਹਾਨੂੰ ਦੱਸਾਂਗਾ ਤਾਂ ਉਸ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਜਾਵੇ। ਤਾਂ ਦੋਸਤੋ, ਉਹ ਕਰਨੀ ਬਹੁਤ ਜ਼ਰੂਰੀ ਹੈ। ਦੋਸਤੋ, ਵੀਡੀਓ ਵਧੀਆ ਲੱਗੀ ਇਸ ਨੂੰ ਲਾਈਕ ਕਰਨਾ ਤੇ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਤਾਂ ਜੋ ਸਾਰਿਆਂ ਤੱਕ ਇਹ ਇਨਫੋਰਮੇਸ਼ਨ ਪਹੁੰਚ ਜਾਵੇ ਅਤੇ ਪਹੁੰਚ ਸਕੇ, ਤਾਂ ਜੋ ਕੀ ਹੈ ਉਹ ਵੀ ਆਪਦੀ ਤਿਆਰੀ ਨੂੰ ਥੋੜ੍ਹਾ ਜਿਹਾ ਹੋਰ ਲੈਵਲ ਚੱਕ ਕੇ ਕਰ ਸਕਣ। ਤਾਂ ਦੋਸਤੋ, ਇਸ ਦੇ ਵਿੱਚ ਲਿਖਿਆ ਹੈ ਕਿ ਹੁਣ ਜਿਹੜੀਆਂ ਕਲਰਕ ਦੀਆਂ ਪੋਸਟਾਂ ਆਉਣੀਆਂ ਹਨ, ਇਹ ਤਾਂ ਕਨਫਰਮ ਹੈ ਕਿ ਅੱਠ ਸੌ ਪਲੱਸ ਪੋਸਟ ਹੋਣੀ ਹੈ, ਭਾਵੇਂ ਸਾਢੇ ਅੱਠ ਸੌ ਨੌ ਸੌ ਆਵੇ। ਤਾਂ ਉਹਨਾਂ ਦੇ ਵਿੱਚ ਇੱਕੋ ਇੱਕ ਕਨਫਿਊਜ਼ਨ ਇਹ ਹੈ ਕਿ P triple S B clerk ਦੀਆਂ ਜੋ ਪੋਸਟਾਂ ਨਿਕਲੀਆਂ ਹੋਈਆਂ ਹਨ ਕਿ ਇਹ ਹੋਰ ਆਉਣਗੀਆਂ ਪੋਸਟਾਂ, ਇਹ ਇਨਕਰੀਜ਼ ਹੋਣਗੀਆਂ। ਤਾਂ ਦੋਸਤੋ, ਇਹ ਸਾਰੀਆਂ ਗੱਲਾਂ ਆਪਾਂ ਅੱਗੇ ਕਰਾਂਗੇ ਅਤੇ ਤੁਹਾਨੂੰ ਇਹ ਵੀ ਦੱਸੂੰਗਾ ਕਿ ਕਿੰਨੀਆਂ ਕਿੰਨੀਆਂ ਪੋਸਟਾਂ ਆਉਣੀਆਂ ਹਨ। ਦੋਸਤੋ, ਤਾਂ ਚੱਲਦੇ ਹਾਂ ਆਪਾਂ ਅੱਗੇ। ਅੱਗੇ ਦੇਖੋ, ਹੁਣ ਕਲਰਕ ਦੀਆਂ ਨੌ ਸੌ ਪੋਸਟਾਂ ਹਨ ਜੋ ਕਿ ਅਪਰੋਕਸੀਮੇਟ ਨੌ ਸੌ ਹਨ, ਇਸ ਤੋਂ ਵੱਧ ਵੀ ਸਕਦੀਆਂ ਹਨ ਦੋਸਤੋ, ਇਕੱਲੀਆਂ ਨੌ ਸੌ ਹੀ ਨਹੀਂ। ਤਾਂ ਇਸ ਦੇ ਵਿੱਚ ਹਜੇ ਤੱਕ ਇਹ ਕਨਫਰਮ ਨਹੀਂ ਹੋਇਆ ਕਿ ਇਹ ਪੋਸਟਾਂ ਕਿਹੜੀਆਂ ਕਿਹੜੀਆਂ ਹਨ। ਬਟ ਦੋਸਤੋ, ਇਹ ਜਿੰਨੀਆਂ ਵੀ ਪੋਸਟਾਂ ਹਨ ਸਾਰੀਆਂ ਕੀ ਆ ਸਾਡੀਆਂ ਆਫਟਰ ਇਲੈਕਸ਼ਨ ਹੋਣਗੀਆਂ। ਤਾਂ ਇਲੈਕਸ਼ਨ ਹੋਣਗੀਆਂ, ਵੋਟਾਂ ਤੋਂ ਮਗਰੋਂ ਹੋਣਗੀਆਂ। ਤਾਂ ਦੋਸਤੋ, ਕਹਿਣ ਦਾ ਮਤਲਬ ਇਹ ਹੈ ਕਿ ਆਪਦੀ ਤਿਆਰੀ ਨੂੰ ਪੂਰੀ ਖਿੱਚ ਦਿਓ, ਕਿਉਂਕਿ ਢਿੱਲੀ ਮਿੱਸੀ ਤਿਆਰੀ ਨਹੀਂ ਚੱਲਣੀ ਇੱਥੇ, ਬਹੁਤ ਹੀ ਜ਼ਿਆਦਾ ਤਿਆਰੀ ਚਾਹੀਦੀ ਹੈ। ਅਤੇ ਜੋ ਤਿਆਰੀ ਤੁਸੀਂ ਕਰ ਚੁੱਕੇ ਹੋ ਉਸਦੀ ਰਿਵੀਜ਼ਨ ਕਰੋ, ਮੌਕ ਟੈਸਟ ਲਗਾਓ, ਟੈਸਟ ਸੀਰੀਜ਼ ਲਗਾਓ ਅਤੇ ਬੂਸਟ ਅਪ ਕਰੋ ਆਪਦੇ ਆਪ ਨੂੰ। ਤਾਂ ਇੱਕ ਕੀ ਆ ਪੋਜ਼ੀਟਿਵਿਟੀ ਆਪਦੇ ਅੰਦਰ ਰੱਖੋ, ਨੈਗੇਟਿਵਿਟੀ ਜੇਕਰ ਆਵੇਗੀ ਤਾਂ ਤੁਸੀਂ ਡੀਮੋਟੀਵੇਟ ਹੋ ਜਾਓਗੇ, ਤਾਂ ਡੀਮੋਟੀਵੇਟ ਨਾ ਹੋ। ਇਸ ਕਰਕੇ ਦੋਸਤੋ, ਤੁਹਾਨੂੰ ਮੈਂ ਸਭ ਤੋਂ ਪਹਿਲਾਂ ਦੱਸ ਦੇਵਾਂ ਕਿ ਨੌ ਸੌ ਪੋਸਟਾਂ ਤਾਂ ਕਲਰਕ ਦੀਆਂ ਆਉਣੀਆਂ ਹਨ। P triple S B clerk sir ਜੀ, ਇਸ ਦੇ ਵਿੱਚ ਕੀ ਹੈ, ਜੋ ਪੋਸਟਾਂ ਅਸੀਂ ਫਿਲ ਕੀਤੀਆਂ ਹੋਈਆਂ ਉਹ ਐਡ ਹੋਣਗੀਆਂ ਤਾਂ ਮੇਰੇ ਪਿਆਰੇ ਦੋਸਤੋ, ਇਸ ਬਾਰੇ ਹਜੇ ਤੱਕ ਕੋਈ ਵੀ ਨਹੀਂ ਕਿਹਾ ਗਿਆ, ਕੁਝ ਵੀ ਨਹੀਂ ਕਿਹਾ, ਕੁਝ ਵੀ ਮੈਂਸ਼ਨ ਨਹੀਂ ਕੀਤਾ ਗਿਆ ਕਿ ਇਹ ਕਲਰਕ ਦੀਆਂ ਪੋਸਟਾਂ P triple S B ਦੀਆਂ ਹਨ। ਤਾਂ ਹੋ ਸਕਦਾ ਹੈ ਉਸ ਦੇ ਵਿੱਚ ਐਡ ਹੋ ਜਾਣ, ਹੋ ਸਕਦਾ ਹੈ ਡਾਟਾ ਐਂਟਰੀ ਆਪਰੇਟਰ ਦੀਆਂ, clerk cum data entry operator ਦੀਆਂ ਹੋ ਜਾਣ, puda ਦੀਆਂ ਹੋ ਜਾਣ, ਈ ਟੀ ਸੀ ਹੋਰ ਮਹਿਕਮਿਆਂ ਦੀਆਂ ਪੋਸਟਾਂ ਵੀ ਵਿੱਚ ਐਡ ਹੋ ਸਕਦੀਆਂ ਹਨ। ਤਾਂ ਦੋਸਤੋ, ਇਹ ਕੋਈ ਗੱਲ ਮੈਂਸ਼ਨ ਨਹੀਂ ਕੀਤੀ ਗਈ ਹੈ। ਅਤੇ ਦੂਜੀ ਗੱਲ ਹੈ ਦੋਸਤੋ, ਇਹ ਤਾਂ ਕਲਰਕ ਦੀਆਂ ਨੌ ਸੌ ਪੋਸਟਾਂ ਹਨ। ਦੇਖੋ ਦੋਸਤੋ, ਨੌ ਸੌ ਪੋਸਟ ਸਾਡੇ ਲਈ ਤਾਂ ਇੱਕ ਪੋਸਟ ਹੀ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਇਹ ਤਾਂ ਫਿਰ ਵੀ ਨੌ ਸੌ ਹਨ। ਪੰਜਾਬ ਪੁਲਿਸ ਦੀ ਗੱਲ ਕੀਤੀ ਜਾਵੇ ਕਿ ਹੁਣ ਦੇਖੋ, ਇੱਕ ਸੌ ਪਚਾਨਵੇਂ ਪੋਸਟਾਂ ਹਨ, ਸਤਾਰਾਂ ਸੌ ਛਿਆਲੀ ਪਹਿਲਾਂ ਨਿਕਲੀਆਂ ਹੋਈਆਂ ਹਨ ਅਤੇ ਇੱਕ ਸੌ ਪਚਾਨਵੇਂ ਕੀ ਹੈ ਵਿੱਚ ਐਡ ਹੋ ਗਈਆਂ ਹਨ। ਇਹ ਪੋਸਟਾਂ ਇਲੈਕਸ਼ਨ ਤੋਂ ਬਾਅਦ ਤੁਹਾਨੂੰ ਦੇਖਣ ਨੂੰ ਮਿਲਣਗੀਆਂ, ਕਿਉਂਕਿ ਹਾਈ ਕੋਰਟ ਦਾ, ਮਾਨਯੋਗ ਹਾਈ ਕੋਰਟ ਦਾ ਕੀ ਆ ਇਹ ਨਿਰਦੇਸ਼ ਦਿੱਤਾ ਗਿਆ ਹੈ। ਉਹਨਾਂ ਨੇ ਕਹਿ ਦਿੱਤਾ ਹੈ ਕਿ ਛੇ ਮਹੀਨਿਆਂ ਦੇ ਵਿੱਚ ਵਿੱਚ ਇਹ ਭਰਤੀ ਮੁਕੰਮਲ ਹੋ ਜਾਣੀ ਚਾਹੀਦੀ ਹੈ। ਦੋਸਤੋ, ਹੁਣ ਇੱਕ ਸੌ ਪਚਾਨਵੇਂ ਪੋਸਟਾਂ ਕਿਹੜੀਆਂ ਹਨ, ਆਪਾਂ ਉਹਨਾਂ ਬਾਰੇ ਦੇਖਦੇ ਹਾਂ। ਤਾਂ Punjab police Constable ਦਾ ਪੇਪਰ ਹੋਇਆ ਸੀ ਦੋ ਹਜ਼ਾਰ ਸੋਲਾਂ ਦੇ ਵਿੱਚ, ਉਦੋਂ ਪੋਸਟਾਂ ਨਿਕਲੀਆਂ ਸਨ। ਤਾਂ ਦੋਸਤੋ, ਉਦੋਂ ਪੀ ਏ ਪੀ ਅਤੇ ਪੀ ਪੀ ਦੇ ਵਿੱਚ ਥੋੜ੍ਹਾ ਜਿਹਾ ਹੋ ਗਿਆ ਸੀ, ਕੈਂਡੀਡੇਟਸ ਨੇ ਕਹਿ ਦਿੱਤਾ ਸੀ ਕਿ ਜੋ ਪੰਜਾਬ ਆਰਮਡ ਫੋਰਸਸ ਹਨ ਉਹਨਾਂ ਦੀਆਂ ਪੋਸਟਾਂ ਕੀ ਹੈ ਉਹ ਨਾ ਦੇ ਕੇ ਸਾਨੂੰ ਕਾਂਸਟੇਬਲ ਦੀਆਂ ਪੋਸਟਾਂ ਦਿੱਤੀਆਂ ਜਾਣ, ਵੱਧ ਕਰ ਦਿੱਤੀਆਂ ਜਾਣ। ਬਟ ਕੀ ਆ, ਉਦੋਂ ਇੱਕ ਸੌ ਪਚਾਨਵੇਂ ਪੋਸਟਾਂ 'ਤੇ ਰਿਟ ਲੱਗੀ ਸੀ। ਤਾਂ ਦੋਸਤੋ, ਉਹ ਕੀ ਆ ਉਦੋਂ ਕੇਸ ਲੱਗ ਗਿਆ ਸੀ। ਤਾਂ ਦੋ ਹਜ਼ਾਰ ਸੋਲਾਂ ਤੋਂ ਬਾਅਦ ਦੋ ਹਜ਼ਾਰ ਉੱਨੀ ਦੇ ਵਿੱਚ ਪਟੀਸ਼ਨ ਲਗਾਈ, ਬਟ ਕੀ ਆ ਰੱਦ ਹੋ ਗਈ ਸੀ, ਕੁਛ ਵੀ ਨਹੀਂ ਦਿੱਤਾ ਗਿਆ। ਫਿਰ ਦੋ ਹਜ਼ਾਰ ਤੇਈ ਦੇ ਵਿੱਚ ਇਹ ਕਹਿ ਦਿੱਤਾ ਗਿਆ ਕਿ ਚਲੋ ਵੇਟਿੰਗ ਲਿਸਟ ਦੇ ਵਿੱਚ ਹੀ ਆ ਜਾਵੇ, ਇੱਕ ਸੌ ਪਚਾਨਵੇਂ ਅਸਾਮੀਆਂ ਹਾਈ ਕੋਰਟ ਨੇ ਕਹਿ ਦਿੱਤਾ ਕਿ ਖਾਲੀ ਕਰ ਦਿੱਤੀਆਂ ਗਈਆਂ ਹਨ। ਤਾਂ ਪਟੀਸ਼ਨ ਇਹ ਲੱਗੀ ਸੀ ਕਿ ਇਹਨਾਂ ਨੂੰ ਭਰਨ ਦੇ ਲਈ ਕਿ ਵੇਟਿੰਗ ਲਿਸਟ ਆ ਜਾਵੇ ਤਾਂ ਉਸ ਦੇ ਵਿੱਚ ਆ ਜਾਵੇਗੀ। ਬਟ ਦੋਸਤੋ, ਹੁਣ ਦੋ ਹਜ਼ਾਰ ਚੌਵੀ ਦੇ ਵਿੱਚ ਹਾਈ ਕੋਰਟ ਨੇ ਇਹ ਨਿਰਦੇਸ਼ ਦਿੱਤੇ ਹਨ ਕਿ ਇੱਕ ਸੌ ਪਚਾਨਵੇਂ ਪੋਸਟਾਂ ਜੋ ਖਾਲੀ ਪਈਆਂ ਹਨ ਉਹਨਾਂ ਨੂੰ ਮੈਰਿਟ ਦੇ ਆਧਾਰ 'ਤੇ ਕੀ ਆ ਫਿਲ ਕੀਤਾ ਜਾਵੇਗਾ। ਮਤਲਬ ਕੀ ਆ ਪੇਪਰ ਦੁਬਾਰਾ ਹੋਵੇਗਾ ਅਤੇ ਮੈਰਿਟ ਉਸਦੀ ਬਣੇਗੀ ਅਤੇ ਉਹਨਾਂ ਨੂੰ ਕੀ ਆ ਰੱਖਿਆ ਜਾਵੇਗਾ। ਤਾਂ ਦੋਸਤੋ, ਤੁਹਾਨੂੰ ਮੈਂ ਦੱਸ ਦਵਾਂ, ਸਤਾਰਾਂ ਸੌ ਛਿਆਲੀ ਪੋਸਟਾਂ 'ਤੇ ਪਲੱਸ ਕੀ ਹੈ ਇੱਕ ਸੌ ਪਚਾਨਵੇਂ, ਲਗਭਗ ਦੋ ਸੌ ਹੀ ਮੰਨ ਕੇ ਚੱਲੋ। ਤਾਂ ਦੋਸਤੋ, ਦੋ ਸੌ ਵੈਕੈਂਸੀਜ਼ ਹੋਰ ਇਨਕਰੀਜ਼ ਹੋਣਗੀਆਂ। ਤਾਂ ਦੋਸਤੋ, ਪੰਜਾਬ ਪੁਲਿਸ ਵਾਲਿਆਂ ਦੇ ਲਈ ਬਹੁਤ ਹੀ ਜ਼ਿਆਦਾ ਖੁਸ਼ਖਬਰੀ ਵਾਲੀ ਗੱਲ ਹੈ ਇਹ। ਅਤੇ ਛੇ ਸੌ ਛਿਆਸੀ ਜੇਕਰ ਆਪਾਂ ਗੱਲ ਕੀਤੀ ਹੈ patwari ਦੀ, patwari ਦੇ ਵਿੱਚ ਸਭ ਤੋਂ ਪਹਿਲਾਂ ਸਾਨੂੰ ਪਤਾ ਹੈ ਕਿ ਦੋਸਤੋ ਪੰਜ ਸੌ ਛਿਆਸੀ ਪੋਸਟਾਂ ਆਊਟ ਹੋਈਆਂ ਸਨ, ਉਹਨਾਂ ਨੇ ਕਿਹਾ ਸੀ। ਇਹ ਤਾਂ ਕੀ ਹੈ ਇਲੈਕਸ਼ਨਾਂ ਤੋਂ ਬਾਅਦ ਪੱਕਾ ਹੀ ਹੈ, ਭਗਵੰਤ ਮਾਨ ਸਾਹਿਬ ਨੇ, ਜਿੰਪਾ ਜੀ ਨੇ ਇਹ ਨਿਰਦੇਸ਼ ਦੇ ਦਿੱਤਾ ਸੀ ਕਿ patwari ਦੀਆਂ ਪੋਸਟਾਂ ਇੰਨੀਆਂ ਨਿਕਲਣਗੀਆਂ। ਤਾਂ ਦੋਸਤੋ, ਉਸ ਤੋਂ ਮਗਰੋਂ ਕੀ ਹੈ ਪਲੱਸ ਕਰ ਦਿੱਤੀਆਂ ਗਈਆਂ ਸੌ ਪੋਸਟਾਂ ਹੋਰ, ਤਾਂ ਛੇ ਸੌ ਛਿਆਸੀ ਹੋ ਗਈਆਂ। ਤਾਂ ਦੋਸਤੋ, ਛੇ ਸੌ ਛਿਆਸੀ ਪੋਸਟਾਂ patwari ਦੀਆਂ ਆਉਣਗੀਆਂ ਕਦੋਂ? After election.
ਅੱਗੇ ਆ ਗਿਆ ਸੱਤ ਸੌ ਬਾਨਵੇਂ, ਜੋ ਕੀ ਹੈ ਵੀਡੀਓ। ਤਾਂ ਦੋਸਤੋ, ਵੀਡੀਓ ਦਾ ਕੀ ਹੈ, ਦੋ ਹਜ਼ਾਰ ਇੱਕੀ ਦੀਆਂ, ਦੋ ਹਜ਼ਾਰ ਬਾਈ ਦੀਆਂ ਪੋਸਟਾਂ ਇਸ ਦੇ ਵਿੱਚ ਹੈ ਤਾਂ ਨਿਕਲੀਆਂ ਹੋਈਆਂ ਹਨ। ਤਾਂ ਦੋਸਤੋ, ਦੋ ਹਜ਼ਾਰ ਬਾਈ ਦੀਆਂ ਹਨ, ਤਾਂ ਉਹ ਕੀ ਹੈ, ਹਜੇ ਤੱਕ ਮੁਕੰਮਲ ਨਹੀਂ ਹੋਇਆ, ਬਟ ਕੀ ਹੈ, ਆਫਟਰ ਇਲੈਕਸ਼ਨ ਤੋਂ ਬਾਅਦ ਇਹ ਪੇਪਰ ਲਿਆ ਜਾਵੇਗਾ। ਤਾਂ ਦੋਸਤੋ, ਵੀਡੀਓ ਵੀ ਹੈ ਸੱਤ ਸੌ ਬਾਨਵੇਂ ਅਤੇ ਸਭ ਤੋਂ ਇੰਪੋਰਟੈਂਟ ਹੈ ਈ ਟੀ ਵਾਲ ਈ ਟੀ ਟੀ ਵਾਲਿਆਂ ਦੇ ਲਈ ਉਨਾਹਠ ਸੌ ਚੁਰਾਨਵੇਂ ਪੋਸਟਾਂ। ਕਿਉਂ? ਕਿਉਂਕਿ ਸਰ ਜੀ, ਇਹਦਾ ਪੇਪਰ ਤਾਂ ਹੋ ਗਿਆ, ਬਟ ਨਹੀਂ ਦੋਸਤੋ, ਪੰਜਾਬੀ ਕੁਆਲੀਫਾਈ ਐਗਜ਼ਾਮ ਹਾਈ ਕੋਰਟ ਨੇ ਕਹਿ ਦਿੱਤਾ ਹੈ ਕਿ ਪੰਜਾਬੀ ਕੁਆਲੀਫਾਈ ਐਗਜ਼ਾਮ ਕੀ ਹੈ, ਦੁਬਾਰਾ ਹੋਵੇਗਾ, ਤਾਂ ਤਿੰਨ ਮਹੀਨਿਆਂ ਮਗਰੋਂ ਹੋਣਾ ਹੈ। ਤਾਂ ਇਹ ਕੀ ਹੈ, ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਉਨਾਹਠ ਸੌ ਚੁਰਾਨਵੇਂ, ਹਜੇ ਤੱਕ ਕੋਈ ਵੀ ਭਰਤੀ ਮੁਕੰਮਲ ਨਹੀਂ ਹੋਈ ਈ ਟੀ ਟੀ ਵਾਲਿਆਂ ਦੀ, ਉਨਾਹਠ ਸੌ ਚੁਰਾਨਵੇਂ ਜੋ ਵੈਕੈਂਸੀਜ਼ ਆਊਟ ਹੋਈਆਂ ਸਨ। ਹਾਂਜੀ, ਜਦੋਂ ਤੁਹਾਡਾ ਕੁਆਲੀਫਾਈ ਨੇਚਰ ਦਾ ਐਗਜ਼ਾਮ ਤੁਸੀਂ ਕਰੈਕ ਕਰ ਗਏ ਅਤੇ ਜੇਕਰ ਤੁਹਾਡੇ ਪੇਪਰ ਦੇ ਵਿੱਚ ਵਧੀਆ ਮਾਰਕਸ ਆਏ ਹਨ, ਤਾਂ ਤੁਹਾਨੂੰ ਇਹ ਪੋਸਟ ਮਿਲੇਗੀ ਹੀ ਮਿਲੇਗੀ। ਤਾਂ ਦੋਸਤੋ, ਬਹੁਤ ਜ਼ਿਆਦਾ ਇੰਪੋਰਟੈਂਟ ਹਨ। ਜੋ ਸਾਲ ਦੋ ਹਜ਼ਾਰ ਚੌਵੀ ਹੈ, ਇਹ ਤਾਂ ਕੁਝ ਵੀ ਨਹੀਂ, ਇਹ ਤਾਂ ਕੀ ਹੈ, ਪੋਸਟਾਂ ਹੀ ਕੀ ਹੈ, ਪੰਜ ਹਨ। ਇਸ ਤੋਂ ਮਗਰੋਂ ਹੋਰ ਪੋਸਟਾਂ ਵੀ ਤੁਹਾਨੂੰ ਦੇਖਣ ਨੂੰ ਮਿਲਣਗੀਆਂ, ਜਿਸ ਤਰ੍ਹਾਂ ਐਕਸਾਈਜ਼ ਹੋ ਗਿਆ, ਪੁੱਡਾ ਹੋ ਗਿਆ, ਈ ਟੀ ਸੀ, ਹੋਰ ਪੋਸਟਾਂ ਬਹੁਤ ਜ਼ਿਆਦਾ ਹਨ। ਤਾਂ ਡਾਟਾ ਐਂਟਰੀ ਆਪਰੇਟਰ ਦੀਆਂ ਪੋਸਟਾਂ ਵੀ ਦੇਖਣ ਨੂੰ ਮਿਲਣਗੀਆਂ। ਤਾਂ ਦੋਸਤੋ, ਜਿਵੇਂ ਜਿਵੇਂ ਆਉਂਦੀਆਂ ਰਹਿਣਗੀਆਂ, ਤੁਹਾਨੂੰ ਮੈਂ ਅਪਡੇਟ ਦਿੰਦਾ ਰਵਾਂਗਾ। ਤਾਂ ਦੋਸਤੋ, ਇਹ ਸੀ ਨਿੱਕੀ ਜਿਹੀ ਵੀਡੀਓ ਤੁਹਾਨੂੰ ਦੱਸਣ ਦੇ ਲਈ ਕਿ ਨਿਊ ਵੈਕੈਂਸੀਜ਼ ਆਊਟ ਹੋਣ ਵਾਲੀਆਂ ਹਨ ਇਸ ਤੋਂ ਅੱਗੇ ਜਾ ਕੇ। ਤਾਂ ਦੋਸਤੋ, ਇਹਨਾਂ ਦਾ ਇਸ ਵੀਡੀਓ ਦਾ ਮਤਲਬ ਇਹ ਹੈ ਕਿ ਜੇਕਰ ਤੁਸੀਂ ਤਿਆਰੀ ਕਰ ਰਹੇ ਹੋ, ਬਹੁਤ ਵਧੀਆ ਤਿਆਰੀ, ਆਪਦੀ ਤਿਆਰੀ ਛੱਡੀ ਬੈਠੇ ਹੋ, ਤਾਂ ਤੁਹਾਨੂੰ ਮੋਟੀਵੇਟ ਕਰਨ ਦੇ ਲਈ, ਪੋਜ਼ੀਟਿਵਿਟੀ ਰਖਾਉਣ ਦੇ ਲਈ ਤੁਹਾਡੇ ਦਿਮਾਗ ਵਿੱਚ ਇਹ ਦੱਸਿਆ ਗਿਆ ਹੈ ਕਿ ਇਹ ਕੀ ਆ, ਪੋਸਟਾਂ ਆਊਟ ਹੋਣੀਆਂ ਹਨ ਅਤੇ ਜਦੋਂ ਹੋ ਗਈਆਂ, ਉਸ ਤੋਂ ਮਗਰੋਂ ਹੋਰ ਪੋਸਟਾਂ ਆ ਜਾਣਗੀਆਂ। ਤਾਂ ਮਤਲਬ ਕੀ ਹੈ ਦੋਸਤੋ, ਖੁਸ਼ਖਬਰੀ ਵਾਲੀ ਗੱਲ ਹੈ ਤੁਹਾਡੇ ਲਈ। ਇਹ ਨਹੀਂ ਕਿ ਪਹਿਲਾਂ ਵਾਲੀਆਂ ਸਰਕਾਰਾਂ ਵਾਂਗ ਕਿ ਪੰਜ ਸਾਲਾਂ ਬਾਅਦ ਪੋਸਟਾਂ ਨਿਕਲਦੀਆਂ, ਇਹ ਤਾਂ ਆਏ ਸਾਲ ਹੀ ਪੋਸਟਾਂ ਮਾਨ ਸਰਕਾਰ ਦੀਆਂ ਦਿੱਤੀਆਂ ਜਾ ਰਹੀਆਂ ਹਨ, ਪੋਸਟਾਂ ਹੀ ਪੋਸਟਾਂ ਹਨ। ਤਾਂ ਕੀ ਆ, ਹੁਣ ਤੁਸੀਂ ਨੌਕਰੀ ਪ੍ਰਾਪਤ ਕਰਨੀ, ਉਹ ਕਿਸ ਤਰ੍ਹਾਂ ਕਰੋਗੇ? ਉਹ ਤੁਸੀਂ ਆਪਦਾ ਕੀ ਆ, ਤਿਆਰੀ ਕਰਕੇ ਕਰੋਗੇ। ਤਾਂ ਦੋਸਤੋ, ਤੁਹਾਨੂੰ ਮੈਂ ਦੱਸ ਦੇਵਾਂ ਕਿ ਜੇਕਰ ਤੁਸੀਂ ਤਿਆਰੀ ਬੈਸਟ ਵੇ ਨਾਲ ਕਰਨੀ ਹੈ, ਤਾਂ ਪਲੇਲਿਸਟ ਵਿੱਚ ਜਾ ਕੇ ਤੁਸੀਂ ਇੱਕ ਇੱਕ ਵੀਡੀਓ ਨੂੰ ਦੇਖੋ, ਅੱਠ ਸੌ ਦੇ ਲਗਭਗ ਨੇੜੇ ਵੀਡੀਓਜ਼ ਪਈਆਂ ਹਨ। ਤਾਂ ਤੁਸੀਂ ਪਲੇਲਿਸਟ ਵਿੱਚ ਜਾ ਕੇ ਦੇਖੋ, ਤੁਹਾਨੂੰ ਸਮਾਰਟਨੈਸ ਅਪਰੋਚ ਦੇ ਨਾਲ ਕੁਐਸਚਨ ਮਿਲਣਗੇ ਅਤੇ ਮਿਲਣਗੇ ਵੀ ਉਹੀ ਜੋ ਪੇਪਰ ਦੇ ਵਿੱਚ ਆਏ ਹੋਏ ਕੁਐਸਚਨ ਹਨ। ਤਾਂ ਦੋਸਤੋ, ਇਹ ਸੀ ਨਿੱਕੀ ਜਿਹੀ ਵੀਡੀਓ। ਤਾਂ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।